लोकसभा चुनाव मैदान में दूसरी बार उतरने और नई पारी शुरू करने से पहले आम आदमी पार्टी के घोषित प्रत्याशी सुशील कुमार रिंकू ने रविवार को पत्नी डॉक्टर सुनीता रिंकू के साथ गुरुद्वारा श्री गुरु सिंह सभा मॉडल टाउन में माथा टेका। इस दौरान सभी वरिष्ठ नेता मौजूद रहे। अरदास भी की। उन्होंने कहा कि वाहेगुरु की कृपा से और मेहर से पिछले साल लोकसभा उपचुनाव में उन्हें बड़ी जीत प्राप्त हुई, इसलिए वह शुक्राना करने के लिए यहां पहुंचे। इस दौरान आम आदमी पार्टी की पूरी लीडरशिप ने एकजुट होकर सुशील कुमार रिंकू की जीत सुनिश्चित करने के लिए मेहनत का संकल्प किया है। लवली थापर, तरसेम थापा, अजय बब्बल, कुलदीप दीपक, ओम प्रकाश, विकास आदि मौजूद रहे।
ਸ਼ਰਮਾ ਜੀ, ਦੇਖਿਓ।
ਸ਼ਰਮਾ ਜੀ, ਮਾਈਕ
ਪੁੱਛੋ, ਕੀ ਪੁੱਛਣਾ ਤੁਸੀਂ?
ਸਰ, ਤੁਸੀਂ ਆਏ ਹੋ, ਮੱਥਾ ਟੇਕਣ ਵਾਸਤੇ ਆਏ ਹੋ, ਕਿੰਨੀ ਕੁ ਤਿਆਰੀ ਤੁਹਾਡੀ?
ਦੇਖੋ ਜੀ,
ਸ਼ਰਮਾ ਜੀ, ਮਾਈਕ ਕਿਹੜੀ ਪਿੱਛੇ ਕਰ ਦੋ ਯਾਰ।
ਜਿਹੜੀ ਦੁਬਾਰਾ ਜਿਹੜੀ ਪਾਰੀ ਖੇਡਣ ਜਾ ਰਹੇ ਹਾਂ, ਜੀ, ਜੀ, ਜੀ। ਇਹਦੇ ਚ ਅੱਜ ਵਿਧੀ ਪੂਰਵਕ ਤਰੀਕੇ ਦੇ ਨਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਦੇ ਲਈ ਜੀ, ਤਾਂ ਕਿ ਸਾਰੇ ਕੰਮ ਹੈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਸਹੀ ਸੰਪੰਨ ਹੋਣ ਜੀ। ਜਿੱਤ ਹੈ ਜਿਹੜੀ ਵਧੀਆ ਹੋਵੇ, ਵਰਕਰ ਸਾਥੀ ਹੈ ਜਿਹੜੇ ਸਾਰੇ ਸਾਡੇ ਵਲੰਟੀਅਰ ਭਰਾ, ਅਸੀਂ ਰਲ ਮਿਲ ਕੇ ਕੰਮ ਕਰੀਏ, ਸਾਡੀ ਲੀਡਰਸ਼ਿਪ ਇਕਜੁੱਟ ਹੋ ਕੇ ਕੰਮ ਕਰੇ। ਅਰਦਾਸ ਕਰਨ ਲਈ ਗੁਰੂ ਮਹਾਰਾਜ ਦੇ ਚਰਨਾਂ 'ਚ ਆਏ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ ਕਿ ਜਿਹੜੀ ਪਾਰਟੀ ਨੇ ਵਿਸ਼ਵਾਸ ਜਤਾਇਆ, ਇਹਦੀ ਵੱਡੀ ਜਿੱਤ ਹੈ ਜਿਹੜੀ ਇੱਥੋਂ ਅਸੀਂ ਵੱਡੀ ਲੀਡ ਕੱਢ ਕੇ ਹੈ ਜਿਹੜਾ ਇੱਕ ਰਿਕਾਰਡ ਹੈ ਜਿਹੜਾ ਉਹ ਕਾਇਮ ਕੀਤਾ ਜਾਵੇ।
ਨੋਮੀਨੇਸ਼ਨ ਫਾਈਲ ਕੋਈ ਡੇਟ ਡੂਟ ਰੱਖੀ, ਫਿਕਸ ਕੀਤੀ ਕੋਈ?
ਦੇਖੋ, ਹਜੇ ਨੋਮੀਨੇਸ਼ਨ ਦੀ ਡੇਟ ਤਾਂ ਹਜੇ ਲੇਟ ਹੈ। ਜਦੋਂ ਡੇਟਸ ਆਉਣਗੀਆਂ ਤਾਂ ਉਹ ਸਾਰਾ ਜਿਹੜਾ ਤੁਹਾਡੇ ਧਿਆਨ ਵਿੱਚ ਲਿਆ ਦਿੱਤਾ
ਇੱਕ ਬੜੀ ਅਫਵਾਹ ਫੈਲ ਰਹੀ ਹੈ ਕਿ ਬੀਜੇਪੀ
ਐਮਪੀ ਸਾਹਿਬ ਗੁਰਦੁਆਰਾ ਸਾਹਿਬ ਆਏ ਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਤਰਸੇਮ ਥਾਪਾ। ਅੱਜ ਮੈਂ ਆਮ ਆਦਮੀ ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੱਕ ਵਾਰੀ ਫੇਰ ਸਾਡੇ ਵੱਡੇ ਵੀਰ ਮੈਂਬਰ ਪਾਰਲੀਮੈਂਟ ਸੁਸ਼ੀਲ ਰਿੰਕੂ ਜੀ ਦੇ ਉੱਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਦੁਬਾਰਾ ਜਲੰਧਰ ਲੋਕ ਸਭਾ ਦੀ ਟਿਕਟ ਦਿੱਤੀ ਹੈ। ਅੱਜ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਰਿੰਕੂ ਜੀ ਪੂਰੀ ਜਲੰਧਰ ਦੀ ਟੀਮ ਦੇ ਨਾਲ ਗੁਰਦੁਆਰਾ ਸਾਹਿਬ ਮਾਡਲ ਟਾਊਨ ਵਿਖੇ ਪਹੁੰਚੇ ਨੇ। ਮੈਂ ਆਸ ਕਰਦਾ ਵਾਂ ਕਿ ਜਿੱਦਾਂ ਜਲੰਧਰ ਵਾਸੀਆਂ ਨੇ ਪਹਿਲਾਂ ਵੀ ਉਹਨਾਂ ਨੂੰ ਪਿਆਰ ਦੇ ਕੇ ਭਾਰੀ ਲੀਡ ਨਾਲ ਜਿਤਾਇਆ ਸੀ, ਇਸ ਵਾਰ ਇਹ ਲੀਡ ਪਹਿਲੇ ਨਾਲੋਂ ਵੀ ਜ਼ਿਆਦਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।